ਅੱਜ ਆਪਾਂ ਖੜੇ ਆ ਪਿੰਡ ਨਮੋਲ ਦੇ ਵਿੱਚ, ਜਿੱਥੇ ਕਿ Punjab solar city ਵੱਲੋਂ 10 HP ਦਾ moter ਲਾਇਆ ਗਿਆ ਸੀ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਕਿ ਆਪਾਂ ਨੇ ਤਿੰਨ ਸਟੈਂਡ ਲਾਏ ਆ, 8-8 ਪੈਨਲ ਦਾ ਇੱਕ ਸਟੈਂਡ ਬਣਿਆ ਹੈਗਾ। ਤੇ ਆਪਾਂ 10 HP ਦਾ ਇਹਨਾਂ ਦਾ ਜਿਹੜਾ ਬੋਰ ਸੀ 5 ਇੰਚ ਦਾ ਹੋਣ ਕਰਕੇ ਤੇ ਡਾਈ ਛੋਟੀ ਕਰਵਾਉਣ ਕਰਕੇ ਅਸੀਂ ਨੇ ਡਾਈ ਘੱਟ ਕਰਵਾ ਕੇ moter ਪਾਇਆ, ਜਿਹਦੇ ਵਿੱਚ ਕਿ ਕਰਪਟਨ ਦੀ moter ਨਹੀਂ ਪੈ ਸਕੀ। ਸੋ ਇਹਨਾਂ ਦਾ ਪਾਣੀ ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਪਾਣੀ ਦਾ ਲੈਵਲ ਜੋ ਸੀ 170 ਫੁੱਟ ਤੇ ਸੀ ਤੇ ਅਸੀਂ ਨੇ ਜਿਹੜਾ moter ਪਾਇਆ ਹੈਗਾ 200 ਫੁੱਟ ਤੇ ਪਾਇਆ। ਤੇ ਤੁਸੀਂ ਪਾਣੀ ਦੇਖ ਚੁੱਕੇ ਹੋ ਕਿੰਨਾ ਫਾਸਟ ਤੇ ਤੇਜ਼ ਨਿਕਲ ਰਿਹਾ। 2.5 ਇੰਚ ਪਾਈਪ ਤੋਂ ਪਾਣੀ ਨਿਕਲ ਰਿਹਾ ਆਪਣੇ ਹੀ। ਸੋ ਜੇਕਰ ਤੁਸੀਂ ਨੇ ਵੀ solar moter ਲਗਵਾਉਣਾ ਚਾਹੁੰਦੇ ਹੋ ਤਾਂ ਕੰਟੈਕਟ ਕਰੋ Punjab solar city Longowal ਜਾਂ ਦਿੱਤੇ ਨੰਬਰ ਤੇ ਕੰਟੈਕਟ ਕਰੋ। ਧੰਨਵਾਦ।